ਮਾਂ-ਬਾਪ ਦਾ ਕਰਜ਼ਾ ਕਿਵੇਂ ਦਿੱਤਾ ਜਾ ਸਕਦਾ ਹੈ? ਗਿਆਨੀ ਸੰਤ ਸਿੰਘ ਜੀ ਪਾਰਸ, ਇਹਨਾਂ ਦੇ ਕੋਲੋਂ ਆਹ ਜਿਹੜੀ ਵੀਡੀਓ ਹੈ ਜੀ, ਇੱਕ ਵਾਰ ਜ਼ਰੂਰ ਸੁਣਿਓ। ਬਹੁਤ ਸੋਹਣੇ ਵਿਚਾਰ ਨੇ ਜੀ।
ਦੁਨੀਆ ਵਾਲਿਓ, ਪਾਰਸ ਨੂੰ ਪੁੱਛੋ, ਮਾਂ ਦਾ ਕਰਜ਼ਾ ਲਹਿ ਸਕਦਾ ਕਿਵੇਂ?
ਲਾਈਕ ਕਰਨਾ ਨਾਲੇ ਸ਼ੇਅਰ ਕਰਨਾ।
ਅਮੀਰੀ ਗਰੀਬੀ ਢਲਦੇ ਪਰਛਾਵੇਂ। ਅੱਜ ਕੋਈ ਅਮੀਰ ਕੱਲ ਨੂੰ ਗਰੀਬ ਹੋ ਸਕਦਾ, ਅੱਜ ਕੋਈ ਗਰੀਬ ਹੈ ਕੱਲ ਨੂੰ ਅਮੀਰ ਹੋ ਸਕਦਾ।
ਬਿਲਕੁਲ ਸੱਚ ਕਿਹਾ ਜੀ।
ਘਰ ਦੇ ਵਿਹੜੇ ਦੇ ਵਿਚਕਾਰ ਇੱਕ ਮੰਜੀ ਹੋਵੇ, ਉਸ ਮੰਜੀ ਦੇ ਉੱਤੇ ਇੱਕ ਚਾਦਰ ਭਾਵੇਂ ਪਾਟੀ ਹੋਵੇ ਪਰ ਧੋਤੀ ਹੋਈ ਜ਼ਰੂਰ ਹੋਵੇ, ਵਿਛੀ ਹੋਵੇ। ਉਸ ਮੰਜੀ ਦੇ ਉੱਪਰ ਇੱਕ ਰੱਬ ਵਰਗੀ ਤਸਵੀਰ, ਰੱਬ ਵਰਗੀ ਤਸਵੀਰ ਮਾਂ ਬੈਠੀ ਹੋਵੇ ਤੇ ਪੁੱਤ ਪੁਆਂਦੀ ਵਾਲੇ ਪਾਸੇ ਬੈਠਾ ਲੱਤਾਂ ਘੁੱਟਦਾ ਹੋਵੇ, ਪੈਰ ਦਬਾਉਂਦਾ ਹੋਵੇ। ਨੂੰਹ ਪੀੜ੍ਹੀ ਤੇ ਥੱਲੇ ਬੈਠੀ ਮਾਂ ਨੂੰ ਪੁੱਛਦੀ ਹੋਵੇ, ਮਾਂ, ਮਾਂ ਜੀ ਅੱਜ ਤੁਸੀਂ ਕੀ ਛਕਣਾ? ਮਾਂ ਜੀ ਜੋ ਤੁਹਾਡਾ ਦਿਲ ਕਰਦਾ ਹੈ ਮੈਂ ਉਹ ਤਿਆਰ ਕਰਨਾ ਹੈ। ਦੁਨੀਆ ਵਾਲਿਓ, ਸੱਚ ਕਹਿੰਦਾ ਹੀ ਪਾਰਸ, ਉਸ ਵੇਲੇ ਉਸ ਘਰ ਦੀ ਚੌਖਟ ਲੰਘਣ ਲੱਗਾ ਰੱਬ ਵੀ ਨੀਵੀਂ ਪਾ ਲੈਂਦਾ ਹੈ, ਰੱਬ ਵੀ ਨੀਵੀਂ। ਪਰ ਅੱਜ ਦੇ ਯੁੱਗ ਵਿੱਚ ਇਹੋ ਜਿਹੇ ਸਰਵਣ ਪੁੱਤ ਜੰਮਣੇ ਬੰਦ ਹੋ ਗਏ ਨੇ, ਬੰਦ।